ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਤਾਜ਼ੀਆਂ ਸੂਈਆਂ ਵੀਆਂ ਤੇ ਦੋ ਮਗਰ ਬਾਈ ਵੱਛੀਆਂ ਨੇ। ਜਿਵੇਂ ਪਹਿਲੇ ਨੰਬਰ ਵਾਲੀ ਵਹਿੜ ਆ, ਮਗਰ ਬਾਈ ਵੱਛੀ ਆ ਟੌਪ ਕੁਆਲਿਟੀ ਦੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂ, ਬਹੁਤ ਵਧੀਆ ਬਈ, ਕੰਮ ਬਹੁਤ ਵਧੀਆ ਚੱਲਦਾ ਡਾਕਟਰ।
ਜਿਹੜੀ ਪਿਛਲੀ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਡਾਕਟਰ ਬਸ ਉਹ ਤਾਂ ਆਪਣੀਆਂ ਮੰਨ ਅੱਧੇ ਘੰਟੇ ਜੀ ਵਹਿੜਾਂ ਵੇਚ ਗਈਆਂ। ਉਹ ਤਾਂ ਆਪਣੇ ਕੋਲ ਇੱਕ ਬੰਦੇ ਹੀ ਲੈ ਗਿਆ ਸੀ ਤਿੰਨੇ ਵਹਿੜਾਂ।
ਠੀਕ ਆ, ਮੁੱਲ ਜਾਇਜ਼ ਸੀ ਹਨਾ?
ਮੁੱਲ ਡਾਕਟਰ ਜਾਇਜ਼ ਕਰਕੇ ਵਹਿੜਾਂ ਵਿਕਦੀਆਂ, ਜੇ ਮੁੱਲ ਵੱਡੇ ਕਰਾਂਗੇ ਵਹਿੜਾਂ ਵਿਕਦੀਆਂ ਹੀ ਨਹੀਂ।
ਹੂੰ, ਸਹੀ ਗੱਲ ਆ ਬਾਈ।
ਮੁੱਲ ਆਪਣੇ ਉਦੋਂ ਵੀ ਜਾਇਜ਼ ਸੀ, ਮੁੱਲ ਅੱਜ ਉਦੋਂ ਵੀ ਜਾਇਜ਼ ਹੋਣਗੇ।
ਅੱਛਾ, ਹੂੰ,
ਹਾਂ, ਬਾਕੀ ਵਹਿੜਾਂ ਦੇ ਹਿਸਾਬ ਨਾਲ ਮੁੱਲ ਬਹੁਤ ਜਾਇਜ਼ ਹੁੰਦੇ ਆ ਆਪਣੇ।
ਓਕੇ ਬਾਈ।
ਉਦੋਂ ਵੀ ਵਹਿੜਾਂ ਆਪਣੀਆਂ ਮੰਨ ਇੱਕੋ ਬੰਦਾ ਲੈ ਗਿਆ ਸੀ, ਬੰਦੇ ਮੂਰੇ ਬਹੁਤ ਅਸਮਾਂ ਦੀ।
ਹੂੰ, ਨਾਮ ਤੇ ਐਡਰੈਸ ਬੋਲ।
ਹਾਂ, ਛੰਨਾ ਗੁਲਾਬ ਸਿੰਘ ਪਿੰਡ ਆ ਜੀ, ਸੰਗਾਰਾ ਨੌ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਜੀ।
ਹੂੰ ਹੂੰ, ਠੀਕ ਆ, ਨੇੜੇ ਪਿੰਡ ਬਾਈ।
ਫਿਰ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ, ਤੇਤੀ ਪੰਜ ਸੌ ਉਨਾਸੀ।
ਹਾਂਜੀ, ਇੱਕ ਬਾਕੀ ਡਾਕਟਰ ਗੱਲ ਹੋਰ ਆ, ਜਦੋਂ ਵੀ ਬੰਦੇ ਨੇ ਬਹਿੜ ਲੈਣੀ ਆ ਉਦੋਂ ਵੀ ਆਪਾਂ ਹਰੇਕ ਵੀਡੀਓ 'ਚ ਇਹ ਗੱਲ ਦੱਸਦੇ ਆ, ਆਪਣੀਆਂ ਸਾਰੀਆਂ ਬਹਿੜਾਂ ਲਿਆਂਦੀਆਂ ਵਾਂ, ਕੋਈ ਆਪਣੀ ਘਰ ਦੀ ਨਹੀਂ।
ਹੂੰ, ਠੀਕ ਆ। ਹੂੰ,
ਪਹਿਲੀ ਬਹਿੜ ਲਾਸਟ ਆਈ ਆਪਣੇ ਕੋਲ ਸੂਈ ਹੈ, ਤੇ ਆ ਦੂਜੇ ਨੰਬਰ ਵਾਲੀ ਬਹਿੜ ਆ, ਇਹ ਕੱਲ ਦੀ ਸੂਈ ਵੀ ਹੈ।
ਠੀਕ ਆ। ਹੂੰ,
ਇਹਨੂੰ ਮੰਨ ਹਫ਼ਤਾ ਖੰਡ ਹੋ ਗਿਆ ਉਹ ਸੂਈ ਨੂੰ। ਹੁਣ ਬਹਿੜਾਂ ਉਹਨਾਂ ਲਿਆਂਦੀਆਂ ਵਾ, ਜਦੋਂ ਵੀ ਲੈਣੀਆਂ ਆਪਣੀ ਨਿਰਖ ਪਰਖ ਕੇ ਲੈ ਲੇ, ਜਦੋਂ ਆਪਣੇ ਘਰੇ ਆਪਣੀ ਤਸੱਲੀ ਕਰ ਲੇ।
ਠੀਕ ਆ। ਹੂੰ,
ਜਦੋਂ ਆਪਣੇ ਘਰੋਂ ਬਾਗੀ ਆਪਣੀ ਕੋਈ ਤਸੱਲੀ ਨਹੀਂ।
ਬਹੁਤ ਠੀਕ ਹੈ। ਠੀਕ ਹੈ ਬਾਈ,
ਉਹ ਗੱਲ ਕਿਉਂ ਲਿਆਂਦੀਆਂ ਆਉਂਦੀਆਂ, ਮੁੜ ਕੇ ਲਾਂਭਾ ਦਿੰਦਾ, ਆਪਾਂ ਲਾਂਭਾ ਨਾ ਦੇਣਾ ਨਾ ਲੈਣਾ, ਵੀ ਆਪਦੀ ਨਿਰਖ ਪਰਖ ਕੇ ਤਸੱਲੀ ਕਰਕੇ ਲੈ ਜਾਓ।
ਸਹੀ ਗੱਲ ਹੈ। ਹੂੰ,
ਬਹਿੜਾਂ ਜਿਵੇਂ ਵੀ ਅਗਲਾ ਕਹਿੰਦਾ ਆਪਾਂ ਉਵੇਂ ਕਹਿਣੀ, ਆਪਣੀ ਘਰੇ ਕੋਈ ਨਹੀਂ ਚੋਈ ਵੀ ਹੁੰਦੀ।
ਠੀਕ ਹੈ ਬਾਈ,
ਜਿਵੇਂ ਮਾਲਕ ਕਹਿੰਦੇ ਵੀ ਵੀਹ ਕਿਲੋ ਕੋ ਪੱਚੀ, ਆਪਾਂ ਉਵੇਂ ਕਹਿ ਕੇ ਦੇਣੀ ਆ। ਬਾਕੀ ਆਪਦੀ ਅਗਲਾ ਜੱਜਮੈਂਟ ਲਾ ਲੇ ਵੀ ਕਿੰਨਾ ਕੁ ਦੁੱਧ ਮੈਂ ਚੋ ਸਕਦਾ।
ਸਹੀ ਗੱਲ। ਹੂੰ, ਸਹੀ।
ਹਾਂ, ਬਾਕੀ ਵਹਿੜਾਂ ਸਾਰੀਆਂ ਚੰਗੀਆਂ, ਇਹਦੇ ਮਗਰ ਵੀ ਵੱਛੀ ਆ, ਵੱਛੀ ਬਹੁਤ ਚੰਗੀ ਹੈ।
ਹੂੰ ਹੂੰ, ਸਹੀ ਗੱਲ ਆ ਬਾਈ।
ਹਾਂ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ,
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਇਹਨੂੰ ਡਾਕਟਰ ਹੋ ਗਏ ਹੋਣਗੇ ਅੱਠ ਦਸ ਦਿਨ ਸੂਈ ਨੂੰ ਮੰਨ।
ਠੀਕ ਆ ਬਾਈ। ਹੂੰ,
ਆਪਣੇ ਕੋਲ ਇਹ ਤੜਕੇ ਸੁਬਾਹ ਆਈ ਹੈ।
ਠੀਕ ਆ।
ਹਾਂ, ਉਹ ਬਹਿੜ ਇੱਕ ਕੱਲ ਆਈ ਹੈ ਆਪਣੇ ਕੋਲ, ਇੱਕੋ ਰਾਤ ਹੀ ਆਈ, ਉਹ ਰਾਤ ਸੂਈ ਹੈ ਤੜਕੇ।
ਹੂੰ
ਇਹਨੂੰ ਅੱਜ ਮੰਨ ਆਪਣੇ ਨੂੰ ਚੌਦਾਂ ਦਸ ਬਾਰਾਂ ਦਿਨ ਸੂਈ ਨੂੰ ਹੋ ਗਏ, ਤੇ ਆਪਣੇ ਕੋਲ ਤੜਕੇ ਸਦੇਹਾ ਆਈ ਹੈ ਇਹ।
ਹੂੰ, ਠੀਕ ਆ।
ਹਾਂ, ਦੁੱਧ ਡਾਕਟਰ ਮਾਲਕਾਂ ਨੇ ਤਾਂ ਕਿਹਾ ਚੌਦਾਂ ਪੰਦਰਾਂ ਕਿਲੋ ਵੀ ਆਪਣਾ ਪਹਿਲਾਂ ਦਾ ਚੋਇਆ ਵਾ।
ਦੁੱਧ ਕਿੰਨਾ ਹੋ? ਹੂੰ ਹੂੰ
ਆਪਾਂ ਤੜਕੇ ਇਹਦਾ ਮੰਨ ਕੇ ਚੱਲੋ ਵੀ ਪੰਜ ਛੇ ਕਿਲੋ ਦੁੱਧ ਕੱਢਿਆ।
ਹੂੰ,
ਹਾਂ, ਤੜਕੇ ਮਾਲਕਾਂ ਦੇ ਘਰੇ ਪੰਜ ਛੇ ਕਿਲੋ ਕੱਢ ਕੇ ਆਪਾਂ ਲਿਆਂਦੀ ਆ, ਲਿਆ ਕੇ ਚੱਲ ਮਾਜਾ ਨਾਲ ਹੀ ਵੀਡੀਓ ਉਹਨਾਂ ਦੀ ਪਾ ਦਿੰਦੇ ਆ।
ਠੀਕ ਆ।
ਹਾਂ, ਵੱਛੀ ਆ ਡਾਕਟਰ, ਵੱਛੀ ਦੀ ਬਹੁਤ ਕੁਆਲਿਟੀ ਹੈ।
ਬੱਚਾ ਵੱਛੀ ਆ ਹੈ? ਬੱਚੀ, ਕਿਆ ਬਾਤ ਹੈ ਯਾਰ, ਵੱਛੀ ਬੜੀ ਕੁਆਲਿਟੀ ਦੀ।
ਦੇਖੋ ਵੱਛੀ ਡਾਕਟਰ ਜ਼ਿਆਦਾ ਨਜਾਇਜ਼ ਚੰਗੀ ਆ। ਇਹ ਸਲੋਮੈਨ ਦੀ ਵੱਛੀ ਦੱਸਿਆ ਡਾਕਟਰ ਉਹਨਾਂ ਨੇ।
ਹੂੰ, ਠੀਕ ਹੈ।
ਹਾਂ ਹਾਂ,
ਸਨੋਮੈਨ ਦੀ ਫੇਸ ਬੜਾ ਚੰਗਾ, ਨਾਸਾਂ ਗੁਲਾਬੀ ਆ। ਦੇਖੋ ਬਾਈ ਰੰਗ ਰੂਪ ਕਰਮ ਵਾਲੀ ਦਾ ਬਹੁਤ।
ਬਾਕੀ ਥਣ ਵੀ ਡਾਕਟਰ ਮੰਨ ਚਾਰ ਥਣ ਹੈ, ਥਣ ਵੀ ਬਹੁਤ ਨਜਾਇਜ਼ ਚੰਗਾ ਲੱਗਿਆ ਵੱਛੀ ਦੇ।
ਹੂੰ, ਜੀ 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 ਜੀ, ਕਿਆ ਬਾਤ ਹੈ।
ਲੈ ਲੈ ਹਾਂ, ਬੱਚੀ ਡਾਕਟਰ ਬਹੁਤ ਕੁਆਲਿਟੀ ਵਾਲੀ ਹੈ।
ਹੂੰ, ਥਣ ਬਹੁਤ ਚੰਗਾ ਯਾਰ। ਹੈਂ, ਸਹੀ ਗੱਲ ਆ। ਬੱਚੇ ਵੀ
ਬਾਕੀ ਬਹਿਰ ਵੀ ਬਹੁਤ ਚੰਗੀ ਹੈ, ਬੱਚੀ ਬਹਿਰ ਨਾਲੋਂ ਵੀ ਬਹੁਤ ਵੱਧ ਕੇ ਹੈ। ਅੱਜ ਕੱਲੇ ਡਾਕਟਰ ਨਾ ਕੰਨ ਹੀ ਮਰੇ ਕਾਲੇ ਨਹੀਂ, ਸਾਰੀ ਚਿੱਟੀ ਹੈ।
ਹੂੰ ਸਾਰੀ ਚਿੱਟੀ ਆ ਹਨਾ।
ਹਾਂ, ਬੱਚੀ ਦਾ ਤਾਂ ਕੋਈ ਲੇਖਾ ਹੀ ਨਹੀਂ।
ਸਹੀ ਗੱਲ ਆ ਬਾਈ। ਜੇ ਕੱਲੀ ਬੱਚੀ ਕੱਲੀ ਬੱਚੀ ਵੇਚਣੀ ਹੋਵੇ ਤਾਂ ਚੰਗੇ ਰੁਪਈਏ ਵਟਾ ਕੇ ਜਾਊ ਬਾਈ।
ਬੱਚੀ ਡਾਕਟਰ ਜਾਂ ਬੰਦਾ ਸਾਂਭਣ ਵਾਲਾ ਹੋਵੇ, ਬੱਚੀ ਦਾ ਮਨ ਸਾਲ ਚ ਤਿਆਰ ਹੋ ਜੂ। ਬੱਚੀ ਤਾਂ ਜਿਵੇਂ ਲੱਖ ਸਵਾ ਲੱਖ ਦੀ ਆਪਾਂ ਗਾਂ ਕਹਿੰਦੇ ਆ, ਨਾਰਮਲ ਬੱਚੀ ਤਾਂ ਉਹਨਾਂ ਚੋਂ ਆ।
ਹੂੰ ਉਹਨਾਂ ਚੋਂ ਹਨਾ।
ਹਾਂ, ਬੱਚੀ ਦੀ ਕੁਆਲਿਟੀ ਕਬੂਲਟੀ ਬਹੁਤ ਆ, ਬਾਕੀ ਸੰਭਲੀ ਵੀ ਬੜੀ ਆ ਬੱਚੀ ਡਾਕਟਰ।
ਸਹੀ ਗੱਲ ਆ। ਹੂੰ
ਬਾਕੀ ਡਾਕਟਰ ਯਾਰ ਦੁੱਧ ਦਾ ਪੁੱਛਦਾ ਪਤਾ ਬੱਚੇ ਤੋਂ ਲੱਗਦਾ, ਬੱਚਾ ਚੰਗਾ ਹੋਊ ਤਾਂ ਹੀ ਦੁੱਧ ਹੋਊ, ਤਾਂ ਹੀ ਬੱਚਾ ਚੰਗਾ ਹੋਣਾ।
ਸਹੀ ਗੱਲ ਆ ਬਾਈ।
ਹਾਂ
ਹੂੰ ਤੇ ਠੰਡੀ ਸੀਲ ਆ ਵਧੀਆ।
ਹਾਂ ਵੀਰੇ, ਕੂਨੀ ਕਰਨੀ ਵਧੀਆ, ਕੋਈ ਚਵਾਈ ਚੂਈ ਚੱਕਰ ਨਹੀਂ, ਜੋ ਮਰਜ਼ੀ ਹੋਇਆ।
ਖੋਲ ਦੋ ਬਾਈ, ਖੋਲ ਦੋ ਬਾਈ, ਤੋਰ ਕੇ ਦਿਖਾ ਦੋ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਨਾਲ ਬਈ ਬੱਚਾ ਬੱਚੀ ਆ। ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਕਰਮ ਵਾਲੀ ਨੇ ਤਿਆਰ ਹੋ ਜਾਣਾ। ਮਾਂ ਵੀ ਚੰਗੀ ਆ ਬਈ ਤੇ ਥਣ ਲੇਵਾ ਬੜਾ ਕਮਾਲ ਦਾ, ਤੋਰਾ ਤਾਰਾ ਚੰਗਾ, ਥਣ ਲੇਵਾ ਚੰਗਾ। ਚਵਾਈ ਕਿਵੇਂ ਆ?
ਚਵਾਈ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ, ਕੋਈ ਚੱਕਰ ਨਹੀਂ।
ਹੂੰ
ਬਾਕੀ ਬੈਠ ਦਿਖਾ ਦੇ, ਚੰਗੀ ਬਹੁਤ ਆ, ਥਣ ਗੁੱਲਾ ਬਹੁਤ ਚੰਗਾ।
ਰਾਜੀ ਬਹੁਤ ਆ ਯਾਰ ਹਨਾ।
ਹਾਂ, ਬਾਕੀ ਸੰਭਲੀ ਵੀ ਆ ਬੈਠ ਡਾਕਟਰ, ਚੰਗੀ ਆ।
ਹੂੰ ਸੰਭਲੀ ਵੀ ਆ, ਰਾਜੀ ਰੂਜੀ ਫੁੱਲ ਆ।
ਹਾਂ
ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ ਕਹਿੰਦਾ। ਚਵਾਈ ਆ ਜਿਹੜੀਆਂ ਧਾਰਾਂ ਮਾਰ ਕੇ ਦਿਖਾਣੇ, ਕੋਈ ਚੱਕਰ ਹੀ ਨਹੀਂਗਾ। ਚੰਗੀ ਆ ਬਾਈ ਬਾੜ। ਵੱਡੀ ਗੱਲ ਬੱਚਾ ਬਾਈ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਕੁਆਲਿਟੀ ਵਾਲੀ ਆ। ਥਣ ਦੇਖੋ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ ਬਾਈ। ਬਾਕੀ ਧਾਰਾਂ ਮਾਰ ਕੇ ਦਿਖਾਣੇ, ਕੋਈ ਚੱਕਰ ਨਹੀਂ। ਨਿਆਣਾ ਪਾ ਲਵੇ ਹਨਾ ਬਾਈ।
ਹਾਂ, ਨਿਆਣਾ ਡਾਕਟਰ ਮੇਨ ਆ, ਪਾਉਣਾ ਪਾ ਲੇ, ਨਹੀਂ ਪਾਉਣਾ ਅਗਲੀ ਮਰਜ਼ੀ, ਆਪਾਂ ਨਿਆਣਾ ਪਾ ਕੇ ਦਿਖਾਵਾਂਗੇ।
ਉਹ ਮੱਛਰ ਮੁੱਛਰ ਦਾ ਮੌਸਮ। ਹੂੰ ਮੱਛਰ ਦਾ ਮੌਸਮ ਆ ਨਾ।
ਲੈ
ਹੂੰ ਚੂਣ ਬੜਾ ਚੰਗਾ ਹਨਾ।
ਡਾਕਟਰ ਚਵਾਈ ਤਾਂ ਬਾਹਲੀ ਨੇਟਾ ਬੈਠਦੀ। ਲਓ ਲੈ ਦੱਸਦੀ ਆ ਡਾਕਟਰ ਵੀ ਧਾਰਾਂ ਵੱਜਦੀਆਂ ਥੱਲੇ।
ਲੈ ਬਾਈ ਚਵਾਈ ਚੈੱਕ ਕਰੋ ਕਰਮ ਵਾਲੀ ਦੀ, ਬੜੀ ਚੰਗੀ ਚਵਾਈ ਆ।
ਲਓ
ਹੂੰ ਸਹੀ ਗੱਲ ਆ, ਚੋਣ ਬਹੁਤ ਚੰਗਾ।
ਖੜਕਾ ਕਰਦਾ ਡਾਕਟਰ ਚੋਣ ਦਾ ਬੈਠ ਦਾ।
ਸਹੀ ਗੱਲ ਆ। ਬਾਕੀ ਮੁੱਠੀ ਵਾਲਾ ਥਣ ਕੱਲਾ ਕੱਲਾ।
ਥਣ ਡਾਕਟਰ ਬਹੁਤ ਚੰਗਾ ਲੱਗਿਆ। ਲੈ
ਹੂੰ ਲੈ ਬਾਈ
ਲਓ
ਬੜਾ ਚੰਗਾ ਚੋਣ ਆ ਹਨਾ।
ਡਾਕਟਰ ਚਵਾਈ ਤਾਂ ਬਾਹਲੀ ਨੇਟਾ ਬੈਠ ਦੀ।
ਹੂੰ ਚੰਗੀ ਆ ਬੈੜ ਬਈ, ਬੱਚਾ ਵੀ ਬੱਚੀ ਹੈਗੀ ਤੇ ਸੂਈ ਸਵਾਈ ਆ, ਕੁਆਲਿਟੀ ਵਾਲੀ ਬੱਚੀ ਆ, ਮਗਰ ਚਵਾਈ ਚ ਵੀ ਬਹੁਤ ਜੀ।
ਲਓ ਬਾਕੀ ਥਣ ਤੋਂ ਦਿਖਾ ਦੇ ਡਾਕਟਰ ਸਮਾਰ ਕੇ।
ਕਿਆ ਬਾਤ ਆ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਲੈ, ਪੀੜੀ ਦੇ ਪਾਵੇ ਵਰਗੇ ਥਣ ਆ ਬਾਈ, ਪੂਰੀ ਵਿੱਚੀ ਦੇ ਥਣ ਲੱਗਿਆ ਕਰਮ ਵਾਲੀ ਦੇ। ਚੰਗੀ ਆ ਬੈੜ ਬਈ।
ਬਾਕੀ ਡਾਕਟਰ ਆਇਆ ਨਾ ਯਾਰ, ਸੂਈ ਸਵਾਈ ਆ, ਮਗਰ ਬੱਚਾ ਵੀ ਬਹੁਤ ਚੰਗਾ, ਬਹਿਰ ਆਪ ਹੀ ਬਹੁਤ ਚੰਗੀ ਆ।
ਹੂੰ ਸਹੀ ਗੱਲ ਆ।
ਬਾਕੀ ਮਗਰ ਬੱਚੇ ਦਾ ਵੀ ਦੇਖ ਲਓ, ਬੱਚੇ ਦਾ ਵੀ ਕੋਈ ਲੇਖਾ ਨਹੀਂ ਡਾਕਟਰ।
ਹੂੰ ਤੇ ਮੁੱਲ ਮੁੱਲ ਫਿਰ ਫੋਨ ਤੇ
ਬਾਕੀ ਬੱਚੇ ਨੇ ਮੁੱਲ ਹੈ, ਮੁੱਲ ਡਾਕਟਰ ਵੀਡੀਓ ਤੇ ਆਪਣੇ ਆਪ ਕਰਾਂਗੇ, ਫੋਨ ਤੇ ਕਰਾਂਗੇ ਜਾਇਜ਼, ਆਪਾਂ ਮੁੱਲ ਨਹੀਂ ਵੱਡੇ ਕਰਦੇ।
ਬਹੁਤ ਠੀਕ ਆ ਬਾਈ।
ਹਾਂ, ਮੁੱਲ ਅੱਗੇ ਵੀ ਆਪਣੇ ਜਾਇਜ਼ ਹੁੰਦੇ ਆ, ਮੁੱਲ ਆਪਣੇ ਜਾਇਜ਼ ਹੀ ਹੋਣਗੇ।
ਹੂੰ ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਆ,
ਇਹ ਵੀ ਡਾਕਟਰ ਦੂਜਾ ਸੂਆ ਸੂਈ ਹੈ, ਇਹਨੂੰ ਅੱਜ ਦੂਜਾ ਦਿਨ ਸੂਈ ਨੂੰ ਆ।
ਕਦੋਂ ਸੂਈ ਆ ਬਾਈ? ਬੱਚਾ ਕੀ ਆ ਬਾਈ?
ਇਹ ਮਗਰ ਬੱਚਾ ਡਾਕਟਰ।
ਬੱਚਾ ਬਾਈ। ਤੇ ਦੁੱਧ ਕਿੰਨਾ?
ਬਾਕੀ ਡਾਕਟਰ ਸਿੰਘ ਜ਼ਰੂਰ ਹੈ, ਉਹ ਆਪਾਂ ਦੱਸ ਕੇ ਦੇਣੀ ਹੈ, ਕੋਈ ਜਗ੍ਹਾ ਨਹੀਂ।
ਹੂੰ
ਬਹਿੜ ਦਾ ਪਿੱਛੇ ਪੁੱਛੋ ਲੇਵੇ ਲੂਵੇ ਦਾ ਕੋਈ ਲੇਖਾ ਕੋਈ ਨਹੀਂ। ਬਾਕੀ ਕੁਆਲਿਟੀ ਬਹੁਤ ਆ ਬਹਿੜ ਦੀ।
ਹੂੰ ਸਹੀ ਗੱਲ ਆ, ਕੁਆਲਿਟੀ ਬਹੁਤ ਆ ਬਾਈ, ਕੱਦ ਫੁੱਲ ਆ।
ਹਾਂ, ਬਾਕੀ ਡਾਕਟਰ ਆਏ ਆ, ਕੋਈ ਛੋਟੀ ਨਹੀਂ, ਵੱਡੀ ਬੁੱਢੀ ਬਹੁਤ ਹੈ।
ਹੂੰ ਵੱਡੀ ਬਹੁਤ ਆ ਬਾਈ।
ਹਾਂ, ਕੱਦ ਵਿੱਦ ਬਹੁਤ ਹੈ।
ਹੈ।
ਕੱਲੀ ਸਿੰਗਾਂ ਤੋਂ ਮਾਰ ਖਾਂਦੀ ਆ। ਹੂੰ
ਬਾਕੀ ਡਾਕਟਰ ਲੰਮੀ ਲੰਮੀ ਦਿਖਾ ਦੇ, ਲੰਮੀ ਲੰਮੀ ਬੇਲ ਬੂਲ ਬਹੁਤ ਆ ਵੈੜ ਦੀ।
ਸਹੀ ਗੱਲ ਆ ਬਾਈ ਹਨਾ।
ਹਾਂ, ਕੁਆਲਿਟੀ ਕਬੂਲਟੀ ਦੇਖੋ ਸਮਾਰ ਸਪੇਰੇ।
ਕਿਆ ਬਾਤ ਆ।
ਬਾਕੀ ਥਣ ਲੇਵਾ ਦੇਖੀ ਡਾਕਟਰ, ਹੱਥਾਂ ਨੂੰ ਬਾਹਰ ਬਣਦੀ ਦੇਖੋ ਤੁਸੀਂ, ਹੱਥਾਂ ਨੂੰ ਹੋਰ ਬਹੁਤ ਬਣ ਜਾਣਾ ਇਹਨੇ।
ਹੂੰ ਸਹੀ ਗੱਲ ਆ। ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਤੇ ਲੰਮੀ ਲੰਮੀ ਵੜ ਬਹੁਤ ਆ।
ਹਾਂ, ਤੂੰ ਨਾੜਾਂ ਨੂੜਾਂ ਬਹੁਤ ਆ ਲੇਵੇ ਦੇ ਡਾਕਟਰ, ਮੂਹਰੇ ਮਾਰੇ ਵੀ।
ਤੋਰਾ ਤਾਰਾ ਕਮਾਲ ਦਾ, ਕੱਦ ਵੱਡ ਵੀ ਕਰਮ ਵਾਲੀ ਦਾ ਚੰਗਾ ਗਾ,
ਹਾਂ, ਕੱਦ ਡਾਕਟਰ ਸਾਰੀਆਂ ਬੜਾਂ ਵੱਡਾ ਹੋਊਗਾ।
ਫੁੱਲ ਕੱਦ ਆ ਬਈ ਹਨਾ।
ਹਾਂ, ਇਹ ਜਲਸੀ ਆ ਡਾਕਟਰ।
ਜਰਸੀ ਹੈ? ਜਰਸੀ, ਜਰਸੀ ਆ।
ਬਸ ਥੋੜੇ ਨਾ ਉਹ ਬੰਦੇ ਕਹਿੰਦੇ ਉਹ ਛੋਟੀ ਛੋਟੀ ਹੁੰਦੇ, ਬਸ ਸਿੰਗ ਨਹੀਂ ਹੱਥੋਂ ਦਿਖਾਏ ਗਏ ਤੇ ਬੈਠ ਦਾ ਲੇਵੇ ਲੂਵੇ ਦਾ ਟਿਕਾਣਾ ਕੋਈ ਨਹੀਂ, ਸਮਾਰ ਕੇ ਦਿਖਾ ਦੇ ਲੈ।
ਹੂੰ ਕਿਆ ਬਾਤ ਆ, ਲੈ ਲੇਵਾ ਦੇਖੋ ਬਈ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਹਾਂ ਲੈ, ਬਾਕੀ ਡਾਕਟਰ ਜਗਾੜ ਹੀ ਬਹੁਤ ਆ ਬੈਠ ਦੇ, ਆਪਾਂ ਧਾਂ ਧੂ ਅਗੇ ਮਾਰ ਕੇ ਦਿਖਾਵਾਂਗੇ ਸਮਾਰ ਕੇ। ਹਾਂ, ਡਾਕਟਰ ਬੈਠ ਸਾਲ ਕੋਈ ਬਹੁਤ ਚੰਗੀ ਹੈ।
ਹੂੰ ਥਣ ਬੜਾ ਚੰਗਾ ਲੱਗਿਆ ਹਨਾ, ਨਾੜਾਂ ਨੂੜਾਂ। ਸਹੀ ਗੱਲ ਆ ਬਈ, ਲੇਵਾ ਲੂਵਾ ਕਮਾਲ ਆ ਬਈ। ਚਵਾਈ ਚੁਈ ਇਹਦੀ ਵੀ ਚੰਗੀ ਆ।
ਚਬਾਈ ਡਾਕਟਰ ਬਹੁਤ ਚੰਗੀ ਆ, ਪਾਇਆ ਤਾਂ ਹੱਥ ਮਾਰ ਕੇ ਦਿਖਾਵਾਂਗੇ ਸਾਰੀਆਂ ਬਹਿਰਾਂ ਦੀਆਂ, ਕੋਈ ਚੱਕਰ ਨਹੀਂ।
ਹੂੰ ਆਰਡਰ ਚੰਗਾ ਬਈ, ਕੱਦ ਫੁੱਲ ਆ, ਰਾਜੀ ਰੂਜੀ ਬਹੁਤ ਆ।
ਬੱਚਾ ਬੰਦੇ ਪਤਾ
ਲੈ ਚੋਣ ਦੇਖੋ ਬਈ, ਚੋਣ ਬੜਾ ਚੰਗਾ ਹਨਾ।
ਲਓ ਡਾਕਟਰ, ਚਬਾਈ ਦਾ ਪਿਆ ਮਾੜੀ ਤੈਨੂੰ ਪਹਿਲੀ ਦੱਸ ਦੇ, ਮਾੜੀ ਚਵਾਈ ਤਾਂ ਆਪਾਂ ਲੈਂਦੀ ਨਹੀਂ ਹੁੰਦੇ।
ਹੂੰ ਚਵਾਈ ਬੜੀ ਚੰਗੀ ਆ, ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਗੰਨੇ ਵਰਗੀ ਧਾਰ ਆ ਹਨਾ।
ਲੈ ਡਾਕਟਰ ਦੱਸਦੀ ਆ ਵੀ ਚੋਣ ਤਾਂ ਹੈਗਾ ਬੈਠ ਦਾ। ਲੈ ਲੈ
ਹੂੰ ਲੈ ਚਵਾਈ ਦੇਖੋ ਬਈ, ਕਿਆ ਬਾਤ ਆ, ਇੱਧਰ ਦੀ ਦਿਖਾਉਂਦੇ ਚਵਾਈ। ਹੂੰ ਚੋਣ ਬੜਾ ਚੰਗਾ।
ਮੂੰਹ ਪਾਸੇ ਕਰ ਦੇ, ਦਿਖਾ ਦੇ ਮਾਰ ਕੇ, ਕੋਈ ਚੱਕਰ ਨਾ ਮੰਨੀ। ਡਾਕਟਰ ਚਵਾਈ ਦਾ ਬਾਹਰ ਹੀ ਨਹੀਂ ਚੱਲ। ਲੈ
ਹੂੰ ਸਹੀ ਗੱਲ ਆ, ਕਿਆ ਬਾਤ ਆ।
ਚੋਣ ਦਾ ਡਾਕਟਰ ਐਂ ਜੀ ਕਰਦਾ ਵੀ ਚੋਈ ਜਾਵੇ ਨੂੰ ਬੈਠ ਨੂੰ।
ਚੋਈ ਗੱਲ ਆ ਨਾ, ਠੰਡੀ ਠੰਡੀ ਫੁੱਲ ਆ।
ਹਾਂ, ਬਾਕੀ ਦੇ ਡਾਕਟਰ ਚਵਾਈ ਸੀ ਮੂੰਹ ਦੇ ਅੱਡ ਦਿਖਾ ਦੇ, ਮਗਰ ਅੱਡ ਦਿਖਾ ਦੇ।
ਹੂੰ ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਈ, ਗੜਬੀ ਦੁੱਧ ਦੀ ਮਰੀ ਕੱਢ ਕੇ ਗਰਮ ਨਿਬੜਦੀ ਆ ਚਵਾਈ।
ਹਾਂ ਡਾਕਟਰ, ਬਾਕੀ ਬਸਮਾਰ ਬਹੁਤ ਚੰਗਾ, ਥਣ ਬਹੁਤ ਚੰਗਾ, ਨਾਲਾ ਨੂੜਾ ਦਿਖਾ ਦੇ ਡਾਕਟਰ ਸਮਾਰ ਕੇ, ਇੱਧਰ ਦੀ ਦਿਖਾ ਦੇ, ਵਿਸ਼ਾਂ ਦੀ ਦਿਖਾ ਦੇ, ਇੱਧਰ ਦਿਖਾ ਦੇ ਇੱਧਰ।
ਹਾਂ ਲੈ ਨਾਲਾ ਪਛਾਣ ਤੋਂ ਲੇਵਾ ਦੇਖੋ, ਕਿਆ ਬਾਤ।
ਬਾਕੀ ਡਾਕਟਰ ਦੁੱਧ ਦਾ ਹੀ ਨਾੜ ਨੂੜ ਦਿਖਾ, ਬਹੁਤ ਚੰਗੀ ਲੱਗੀ ਆ ਇਹਦੇ।
ਹੂੰ
ਹਾਂ ਦਿਖਾ ਦੇ, ਦੁੱਧ ਦਾ ਹੀ ਨਾੜ ਨੂੜ ਬਹੁਤ ਚੰਗੀ ਆ।
ਸਹੀ ਗੱਲ ਆ,
ਬਾਕੀ ਡਾਕਟਰ ਦੁੱਧ ਵੀ ਤਾਂ ਹੀ ਦੇਣਾ ਪਸ਼ੂ ਦੇ ਥੱਲੇ ਬੇਂਜਾਂ ਬੂੰਜਾਂ ਚੰਗੀਆਂ।
ਸਹੀ ਗੱਲ ਆ।
ਹਾਂ, ਬਾਕੀ ਡਾਕਟਰ ਨਿਆਣਾ ਵੀ ਬੰਦਾ ਪਾ ਲੇ ਨਾ ਪਾ ਲੇ, ਆਪਾਂ ਤਾਂ ਇਹੋ ਨਿਆਣਾ ਪਾ ਕੇ ਦਿਖਾਉਣਾ ਹੱਕ ਹੈ, ਕਹਿੰਦੀ ਕੁਛ ਨਹੀਂ।
ਹੂੰ ਬਾਕੀ ਚਵਾਈ ਚੰਗੀ ਆ। ਹੂੰ ਇਹਦੀ ਕੁਛ ਨੀ।
ਬਾਕੀ ਡਾਕਟਰ ਵੱਡੀ ਬੂਟੀ ਬਹੁਤ ਆ, ਪਿੱਠ ਪੂੜਾ ਦੇ ਬੈਠ ਦਾ।
ਹੂੰ ਰਾਜੀ ਫੁੱਲ ਆ, ਫੁੱਲ ਕਰਦਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਲੈ ਪੂਰੀ ਸੰਭਲੀ ਵੀ ਡਾਕਟਰ ਬੈਠ। ਹਾਂ, ਇਧਰੋਂ ਵੀ ਦਿਖਾ ਦੀ ਡਾਕਟਰ, ਲੇਵਾ ਲੂਵਾ ਥਣ ਇਧਰੋਂ ਵੀ ਦਿਖਾ ਦੇ ਪਿਛਾਂਹ ਤੋਂ, ਜਗਾੜ ਹੈ ਬਹੁਤ ਚੰਗਾ।
ਹੂੰ ਕਿਆ ਬਾਤ, ਸਹੀ ਗੱਲ ਆ ਬਾਈ, ਕਿਆ ਬਾਤ ਆ। ਗਿੱਠ ਲੇਵਾ ਮੂੰਹ ਨੂੰ ਆ ਨਾ।
ਬਾਕੀ ਡਾਕਟਰ ਧੁੰਨੀ ਵਾਲੇ ਪਾਸੇ ਨੂੰ ਵੀ ਗਿੱਠ ਲੇਵਾ ਫਿਰਦਾ, ਮਗਰ ਮੂੰਹ ਨੂੰ ਬਹੁਤ, ਹੱਥ ਨੂੰ ਬੈਠ ਨੇ ਬਣਨਾ ਬਹੁਤ ਹੈ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ।
ਹਾਂ
ਤੇ ਮੁੱਲ ਜਾਇਜ਼ ਹੋ?
ਡਾਕਟਰ ਮੁੱਲ ਤਾਂ ਆਪਣੇ ਜਾਇਜ਼ ਹੁੰਦੇ ਆ, ਆਪਣੇ ਤਾਂ ਪਹਿਲੇ ਦੂਜੇ ਫੋਨ ਤੇ ਬੜਾ ਵਿਕਦੀਆਂ, ਮੁੱਲ ਨਹੀਂ ਵਾਅਦੇ ਕਰਦੇ ਆਪਾਂ।
ਠੀਕ ਆ ਬਾਈ। ਹੂੰ ਠੀਕ ਆ ਬਾਈ। ਅੱਗੇ ਭਰਾ ਤਿੰਨ ਨੰਬਰ, ਕਿਹੜੀ ਬਰੀਡ ਆ ਇਹ?
ਇਹ ਡਾਕਟਰ ਗਰਲੈਂਡੋ ਤੇ ਐਰ ਸਾਹਿਬ ਦਾ ਕ੍ਰੋਸ ਆ ਬੈਠ ਦੂੰ।
ਗਰਲੈਂਡੋ ਤੇ ਯਾਰ ਸਰ ਦਾ ਕਰਾਓ ਹਨਾ, ਮਿਲਦੀ ਬਹੁਤ ਘੱਟ ਹੈ ਹਨਾ।
ਹਾਂ, ਇਹ ਡਾਕਟਰ ਡਿਮਾਂਡ ਬਹੁਤ ਅੱਗੇ ਵੀ ਪਏ ਬੰਦਿਆਂ ਤੋਂ ਕਿ ਇੱਕ ਬੈਠ ਜਾਂਦੀ ਸੀ ਘਰੋਂ, ਇਹ ਮਨ ਦੂਜੀ ਵਾਰ ਆਪਾਂ ਹੀ ਲਈ ਆ ਉਹ ਬੰਦਿਆਂ ਤੋਂ।
ਹੂੰ ਠੀਕ ਆ।
ਹਾਂ, ਇੱਕ ਪਹਿਲਾਂ ਲਈ ਸੀ, ਉਹ ਵੀ ਆਪਾਂ ਹੀ ਲਈ ਸੀ, ਇਹ ਵਾਰ ਵੀ ਆਪਾਂ ਹੀ ਲਈ ਆ ਉਹਨਾਂ ਤੋਂ।
ਹੂੰ ਸਹੀ ਗੱਲ। ਹੂੰ ਸਾਲ ਸੀ, ਸਾਲ ਸੀ।
ਬੈਠ ਬਾਕੀ ਸਾਫ ਸੁਥਰੀ ਬਹੁਤ ਆ ਡਾਕਟਰ। ਹੁਣ ਇਹਦਾ ਮੰਨੋ ਘੱਟੋ ਘੱਟ ਚਾਰ ਪੰਜ ਕਿਲੋ ਬੋਲਾ ਕੱਢਿਆ ਬੱਚੀ ਜਗਾ ਕੇ।
ਹੂੰ
ਵੱਛੀ ਮਗਰ ਆ ਡਾਕਟਰ ਦੀ।
ਸਾਲ ਛੇ ਮਹੀਨਿਆਂ 'ਚ ਇੱਕ ਅੱਧੀ ਵਾਰੀ ਆਉਂਦਾ ਇਹ ਜਿਹਾ ਪਸ਼ੂ, ਮਿਲਦੇ ਹੀ ਨਹੀਂ।
ਇਹ ਡਾਕਟਰ ਇਹ ਵੇਚਦੇ ਬੰਦਾ ਬਹੁਤ ਘੱਟ ਆ, ਉਹ ਬੰਦਿਆਂ ਚਲ ਆਪਣਾ ਵਧੀਆ ਬਣਿਆ, ਆਪਾਂ ਪਸ਼ੂ ਲਿਆਉਣੇ ਆ, ਬੰਦੇ ਨੇ ਫੋਨ ਲਾਤਾ ਆਪਾਂ ਲੈ, ਬੈੜ ਚੰਗੀ ਬਹੁਤ ਹੈ।
ਹਾਂ, ਠੀਕ ਆ। ਬੱਚਾ ਕੀ ਦੇਤਾ?
ਵੱਛੀ ਹੈ ਡਾਕਟਰ ਇਹ ਮਗਰ, ਜਮਾ ਇਹੀ ਚੀਜ਼ ਹੈ, ਜਮਾ ਸੇਮ ਡਾਕਟਰ।
ਬੱਚੀ ਬਹੁਤ ਚੰਗੀ ਹੈ ਨਾ, ਸੇਮ ਹੀ ਆ ਬੱਚੀ ਵੀ। ਸਹੀ ਗੱਲ ਆ।
ਬਾਕੀ ਤੂੰ ਪਿੱਛੇ ਮੂੰਹ ਦਾ ਲੇਵਾ ਦਿਖਾ ਡਾਕਟਰ, ਲੇਵਾ ਲੂਵਾ ਹੈ ਬਹੁਤ ਹੈ, ਜਿੰਨੀ ਕੁ ਬਹਿੜ ਆ ਉਨੇ ਹੀ ਲੇਵਾ ਲਈ ਫਿਰਦੀ ਹੈ।
ਹੂੰ, ਉਹਨਾਂ ਹੀ ਲੇਵਾ ਲਈ ਫਿਰਦੀ ਆ ਕਰਮ ਵਾਲੀ।
ਹਾਂ, ਬੋਰੀ ਆ ਡਾਕਟਰ, ਬੋਰੀ ਵਾਲਾ ਕੰਮ ਹੀ ਕਰੀ ਫਿਰ ਤੂੰ ਪਿਛਲੇ ਪੈਰ ਨੂੰ ਦੇਖੀ ਬਣਨਾ ਕਿੰਨਾ ਇਹਨੇ ਪੂਰਾ।
ਸਹੀ ਗੱਲ ਆ ਬਈ। ਹੂੰ,
ਮੈਂ ਕਿਹਾ ਮੂੰਹ ਦਾ ਲੇਵਾ, ਥਣ ਥੁਣ ਬਹੁਤ ਚੰਗਾ ਲੱਗਿਆ।
ਸਹੀ ਗੱਲ ਆ।
ਹਜੇ ਡਾਕਟਰ ਹੱਥ ਹੋਣ ਦੇ ਬਾਹਰ ਨਿਖਰਨਾ ਬਹੁਤ ਹੈ।
ਨਿੱਕਰਨਾ ਬਹੁਤ ਆ ਹਨਾ।
ਹਾਂ,
ਤੋਰਾ ਤਾਰਾ ਕਮਾਲ ਆ, ਕੱਦ ਵੱਡ ਚੰਗਾ, ਆਰਡਰ ਚੰਗਾ, ਮੁੱਠੀ ਵਾਲਾ।
ਬਾਕੀ ਡਾਕਟਰ ਊਂ ਵੀ ਗੋਲ ਪਈ ਆ ਚਾਰ ਸਪਰਿਓਂ, ਬਾਕੀ ਗਰਲੈਂਡੋ ਤੇ ਐਸਾ ਦਾ ਕਰੋਸਾ ਨਾ ਤਾਂ ਗਰਮੀ ਮੰਨੇ, ਫੈਰ ਫੂਡ ਵੀ ਚੰਗੀ ਆਉਣੀ ਇਹਦੀ।
ਹੂੰ, ਮੈਂ ਕਹਿੰਦਾ ਜਮਾ ਮੱਝਾਂ ਵਰਗਾ ਦੁੱਧ ਦੇਊ ਯਾਰ।
ਮੱਝਾਂ ਦਾ ਦੁੱਧ ਹੋਊ ਡਾਕਟਰ, ਭਾਂਡਾ ਵੀ ਬਹੁਤ ਹੈ।
ਹੂੰ, ਸਹੀ ਗੱਲ ਆ। ਭਾਂਡਾ ਕਰਮ ਵਾਲੀ ਦਾ ਬਹੁਤ ਚੰਗਾ, ਲੇਵਾ ਲੂਵਾ ਬਹੁਤ ਆ ਬਾਈ।
ਹਾਂ, ਇਹ
ਹੂੰ, ਬਾਕੀ ਯਾਰ ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਦੇਖੋ ਜਮਾ ਹੀ।
ਬੱਚੀ ਵੀ ਡਾਕਟਰ ਜਮਾ ਸੇਮ ਇਹੀ ਚੀਜ਼ ਹੈ।
ਹਾਂ, ਜਮਾ ਹੀ ਆਪਦੀ ਮਾਂ ਤੇ ਗਈ ਆ ਬਈ।
ਬਾਕੀ ਡਾਕਟਰ ਤੜਕੇ ਸੂਈ ਆ, ਜੇਰ ਜੂਆ ਦਿਖਾ ਦੇ, ਜੇਰ ਕੋਲੇ ਪਈ ਹੈ।
ਠੀਕ ਆ, ਜੇਰ ਬਾਈ ਬੱਠਲ ਜਿੱਧਰ ਹੀ ਬੈਠਾ।
ਹਾਂ,
ਠੀਕ ਆ ਬਾਈ। ਹੂੰ, ਆਰਡਰ ਦੇਖੋ ਬਾਈ, ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੇ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਚਵਾਈ ਡਾਕਟਰ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ, ਕੋਈ ਚੱਕਰ ਨਹੀਂ।
ਠੀਕ ਆ।
ਹਾਂ
ਹੂੰ, ਠੰਡੀ ਬਹੁਤ ਆ ਯਾਰ ਹਨਾ।
ਹਾਂ ਡਾਕਟਰ, ਬੈਲ ਬਹੁਤ ਠੰਡੀ ਹੈ। ਬਾਕੀ ਚੋਣ ਦੇ ਡਾਕਟਰ, ਲਓ
ਹੂੰ, ਚਵਾਈ ਦੇਖੋ ਬਈ, ਚਵਾਈ ਬੜੀ ਕਮਾਲ ਦੀ ਆ।
ਡਾਕਟਰ, ਚੋਣ ਤਾਂ ਸਾਰੀਆਂ ਬਹਿਰਾਂ ਤੇ ਨੇਟੋ, ਪਰ ਚੋਣ ਨਹੀਂ ਮਾਰਾ ਲੈਂਦੇ ਬਹਿਰ ਦਾ।
ਠੀਕ ਆ।
ਲੈ ਲੈ ਜਮਾ ਖੱਟਾ ਬਹੁਤ ਹੈ ਡਾਕਟਰ ਵਾਲੇ।
ਹੂੰ, ਚਵਾਈ ਬੜੀ ਚੰਗੀ ਆ ਨਾ ਯਾਰ।
ਚਵਾਈ ਡਾਕਟਰ ਥਣ ਬਹੁਤ ਕਮਰਾ, ਬਾਕੀ ਭਾ ਜਵਾਕ ਚੋਈ ਜਾਣ ਡਾਕਟਰ, ਕੋਈ ਚੱਕਰ ਨਹੀਂ।
ਹੂੰ,
ਲਓ ਲਓ
ਲੈ ਬਾਈ ਚਵਾਈ ਦੇਖੋ, ਖੜਕਾ ਦੇਖ ਹੁੰਦਾ ਯਾਰ ਚਵਾਈ ਦਾ ਹਨਾ।
ਡਾਕਟਰ, ਚਵਾਈ ਨਿੱਤ ਚੰਗੀ ਹੈ ਨਾ, ਫੇਰ ਹੀ ਖਰਚਾ ਹੋਣਾ ਇਹਨਾਂ ਦਾ।
ਹੂੰ, ਸਹੀ ਗੱਲ ਆ ਬਈ, ਚਵਾਈ ਚਵਾਈ ਪੂਰੀ ਚੰਗੀ ਆ।
ਲਓ
ਬਾਕੀ ਬੌਲੇ ਜੀ ਆ ਹਜੇ ਕਰਮ ਵਾਲੀ। ਹੂੰ ਹੂੰ, ਕਿੰਨਾ ਕੁ ਬੌਲਾ ਕੱਢਿਆ ਅੱਜ ਫਿਰ?
ਬਾਕੀ ਡਾਕਟਰ ਬੈਠ ਚੰਗੀ ਬਹੁਤ ਹੈ। ਬਾਕੀ ਬੋਲਾ ਡਾਕਟਰ ਤੜਕੇ ਮੰਨ ਲਿਆ ਤਿੰਨ ਸਾਢੇ ਤਿੰਨ ਕਿਲੋ ਚੋਲਿਆ ਬੱਚਾ ਚੰਗਾ ਕੇ।
ਹੂੰ,
ਜਿਵੇਂ ਡਾਕਟਰ ਮਾਲਕਾਂ ਨੇ ਦੱਸਿਆ ਨਾ, ਸਤਾਰਾਂ ਅਠਾਰਾਂ ਕਿਲੋ ਦੁੱਧ ਪਹਿਲਾਂ ਦਾ ਚੋਇਆ ਵਾ, ਦੁੱਧ ਲੱਗਦਾ ਵੀਹ ਦੇ ਆਸੇ ਪਾਸੇ ਪਾ ਦੂ ਬੈਠ।
ਠੀਕ ਆ। ਹੂੰ,
ਹਾਂ, ਬਾਕੀ ਭਾਂਡਾ ਭੁੰਡਾ ਬਹੁਤ ਆ ਡਾਕਟਰ ਦੇ।
ਭਾਂਡਾ ਬਹੁਤ ਆ ਬਾਈ।
ਹਾਂ, ਪੂਰਾ ਮੈਂ ਕਿਹਾ ਮੂੰਹ ਦਾ ਲੇਵਾ ਤਾਂ ਹਮ ਲੇਵਾ ਦੱਸ ਦਈਏ ਵੀ ਹੈਗਾ।
ਹੂੰ, ਲੇਵਾ ਦੇਖੋ ਬਾਈ, ਭਾਂਡਾ ਕਰਮਾਂ ਦਾ ਬਹੁਤ ਚੰਗਾ।
ਹਾਂ,
ਲੈ ਕਿਆ ਬਾਤ ਆ, ਬਹੁਤ ਸੋਹਣੀ ਫਿਟਿੰਗ ਆ ਯਾਰ ਲੇਵੇ ਦੀ ਹਨਾ।
ਲਓ ਲੇਵਾ ਡਾਕਟਰ ਟੁੱਟਣ ਵਾਲਾ ਕੰਮ ਹੀ ਨਹੀਂ ਬੈਠਦਾ ਯਾਰ।
ਹੂੰ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਸਮੀ ਪਲੀ ਫੁੱਲ ਆ। ਬਾਕੀ ਵੱਖਰੀ ਜੀ ਬਰੀਡ ਆ ਬਈ, ਮਿਲਦੀ ਬਹੁਤ ਘੱਟ ਆ ਹਨਾ।
ਹਾਂ ਡਾਕਟਰ, ਇਹ ਬਰੀਡ ਦੀ ਮੰਗ ਬਹੁਤ ਹੈ।
ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ।
ਹਾਂ, ਬਾਕੀ ਡਾਕਟਰ ਮੂੰਹ ਮਾਰੂ ਲੇਵਾ ਦਿਖਾ ਦੇ, ਮੈਂ ਕਿਹਾ ਮੂੰਹ ਦਾ ਲੇਵਾ, ਲੇਵਾ ਮੂਹਰੇ ਵੀ ਬਹੁਤ ਆ ਬੈਠ ਦੇ।
ਬੱਚਾ ਵੀ ਬੱਚੀ ਆ। ਸਹੀ ਗੱਲ ਆ ਬਾਈ।
ਹਾਂ, ਮੁੱਲ ਡਾਕਟਰ ਫੋਨ ਤੇ ਕਰਾਂਗੇ ਜਾਇਜ਼ ਆਪਾਂ, ਬਾਕੀ ਇਹਨਾਂ ਵੇਚਣ ਬੂਚਣ ਲੈਣਾ, ਮੁੱਲ ਨਹੀਂ ਵਾਦੇ ਕਰਨੇ ਆਪਾਂ, ਮੁੱਲ ਤਾਂ ਆਪਣੇ ਜਾਇਜ਼ ਹੋਣਗੇ।
ਤੇ ਮੁੱਲ ਫਿਰ ਫੋਨ ਤੇ ਹੋ ਜੂ। ਠੀਕ ਆ ਬਾਈ। ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, ਠੀਕ ਹੈ ਕਿ ਨਹੀਂ ਬਾਈ? ਤੇ ਮਾਲ ਬਾਈ ਦਾ ਬਾਈ ਨੇ ਦੱਸਿਆ ਪਹਿਲਾਂ ਵੀਡੀਓ 'ਚ ਵੀ ਮਾਲ ਆਪਣਾ ਪਹਿਲੇ ਦੂਜੇ ਫੋਨ ਤੇ ਉਹਦੀ ਵਿਕ ਜਾਂਦਾਗਾ, ਮੁੱਲ ਜਾਇਜ਼ ਕਰਦਾ।
ਹਾਂ।
ਵੇਚਣ ਵਾਲੇ ਭਰਾ ਲੈ ਜਾਂਦੇ, ਥੋੜਾ ਜਿਹਾ ਬਾਈ ਕਹਿੰਦਾ ਪੜਦਾ ਜ਼ਰੂਰੀ ਆ ਹਨਾ। ਤੇ ਕਿਸੇ ਵੀਰ ਨੂੰ ਬਾਈ ਤਿੰਨੇ ਨਗਾਂ 'ਚ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।